ਨੀ ਤੂੰ ਹੱਥਕੜੀ ਤਾਂ ਖੁਲ੍ਹਾ ਲਾ, ਜੇ ਐਵੇਂ ਫੇਰ ਤੈਨੂੰ ਪੁਲਿਸ ਚੱਕ ਕੇ ਲੈ ਗਈ, ਫਿਰ ਝਾਕੇਂਗੀ। ਨੀ ਤੈਨੂੰ ਖੁਰਚਣਾ ਮਾਰਨ ਨੂੰ ਕਿਹਨੇ ਕਿਹਾ ਸੀ? ਤੈਂ ਪ੍ਰੀਤੋ ਦਾ ਸਿਰ ਪਾੜਤਾ, ਤੈਨੂੰ ਪਤਾ ਨਹੀਂ ਚੱਲਿਆ? ਇੰਨੀ ਵੀ ਕਿਉਂ ਤੱਤੀ ਹੋਈ ਦੱਸ ਉੱਥੇ? ਉਹਨੇ ਦੱਸ ਤੈਨੂੰ ਐ ਜਿਹਾ ਕੀ ਕਹਿਤਾ ਸੀਗਾ? ਵੇ ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਨੂੰ ਕਹਿੰਦੀ ਤੇਰਾ ਸੁੱਖਾ ਨਸ਼ੇੜੀ ਨੰਗ। ਮੈਂ ਫਿਰ ਚੱਕ ਲਿਆ ਖੁਰਚਣਾ, ਜਿੱਥੇ ਪੈਂਦੀ ਆ ਪੈਣ ਦੇ, ਐਂਡ ਵਾਲੀ ਸੱਟ ਤੇ ਵੱਜੀ ਉਹਦੇ, ਜਿਉਂ ਸਿਰ ਪਾਟ ਗਿਆ, ਫਿਰ ਲਹੂ ਨਿਕਲਿਆ ਜਦੋਂ ਉਹਨੇ ਪੁਲਿਸ ਸੱਦ ਲਈ ਫਿਰ ਉਹਨਾਂ ਦੇ ਘਰਦਿਆਂ ਨੇ, ਬੰਤੇ ਹੋਣਾਂ ਨੇ। ਮੈਂ ਨਹੀਂ ਕੋਈ ਪਤਾ ਨਹੀਂ ਮੇਰਾ ਦਿਮਾਗ ਹਿੱਲ ਗਿਆ ਸੀ, ਪਤਾ ਨਹੀਂ ਕੀ ਖਾਧਾ ਸੀ ਮੇਰਾ। ਮੈਂ ਤਾਂ ਫਿਰ ਬਸ ਅੱਜ ਗੱਡੀ ਚਾੜ੍ਹਨ ਨੂੰ ਫਿਰਦੀ ਸੀ, ਸ਼ੁਕਰ ਕਰ ਸਿਰ ਹੀ ਪਾਟਿਆ। ਨੀ ਤੂੰ ਪਾਗਲ ਹੋਈ ਆਂ? ਸਿਰ ਪਾੜ ਦਿੰਦੀ ਤਾਂ ਤੈਨੂੰ ਜੇਲ੍ਹ ਹੋ ਜਾਣੀ ਸੀਗੀ ਹੋਰ ਲੰਬੀ 10-15 ਸਾਲ ਦੀ। ਮੈਂ ਤੇਤੋਂ ਬਿਨਾਂ ਕਿਵੇਂ ਰਹਿੰਦਾ? ਮੇਤੋਂ ਤਾਂ ਪਜਾਮਾ ਨਹੀਂ ਪਾਇਆ ਜਾਂਦਾ ਤੇਤੋਂ ਬਿਨਾਂ। ਤੂੰ 10 ਸਾਲ ਦੀ ਗੱਲ ਕਰਦੀ ਐ। ਇੰਨੀ ਛੇਤੀ ਗਰਮ ਨਹੀਂ ਹੋਈਦਾ ਹੁੰਦਾ ਵਾ। ਹਾਂ, ਇਹ ਗੱਲਾਂ ਕੱਢ ਦੇ ਦਿਮਾਗ ਚੋਂ ਵੀ ਤੇਰਾ ਮਜੀਠੀਆ ਬੇਲ ਕਰਾ ਲੂ। ਉਹ ਤਾਂ ਆਪ ਨੰਗ ਆ ਯਾਰ, ਉਹ ਕਿੱਥੇ ਕਰਾ।